USA National Security Act ਵਰਗੇ ਕੇਸ ਪਾ ਕੇ ਅਰਬਨ ਨਕਸਲੀ ਕਹਿ ਕੇ ਜੇਲ੍ਹਾਂ 'ਚ ਬੰਦ ਕੀਤਾ, ਉਹਨਾਂ ਸਾਰਿਆਂ ਦੀ ਰਿਹਾਈ ਦੀ ਖਾਤਰ ਤੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਅੰਦੋਲਨ ਦੀ ਸਪੋਰਟ ਦੇ ਵਿੱਚ ਦੋ ਇਸ਼ੂਆਂ ਨੂੰ ਲੈ ਕੇ ਤੁਸੀਂ ਆਏ ਹੋ, ਤੁਹਾਡਾ ਧੰਨਵਾਦ। ਹਰ ਦਰਸ਼ਕ ਦੀ ਨਿਗਾਹ ਦੇ ਵਿੱਚ ਜਾਂ ਕਿਸੇ ਪੜ੍ਹੇ ਲਿਖੇ ਬੁੱਧੀਜੀਵੀ ਦੀ ਨਿਗਾਹ ਦੇ ਵਿੱਚ ਜਦੋਂ ਇਹੋ ਜਿਹੇ ਇਕੱਠ ਆਉਂਦੇ ਨੇ, ਦੇਖਦੇ ਨੇ ਉਹ ਲੋਕ, ਤਾਂ ਇੱਕ ਸਵਾਲ ਉੱਠਦਾ ਹੈ ਕਿ ਜਿਹੜੇ ਇਹ ਲੋਕ ਨੇ ਖੇਤੀ ਸਮੱਸਿਆਵਾਂ ਦੇ ਉੱਤੇ ਤਾਂ ਇਹਨਾਂ ਦੇ ਇੰਨੇ ਇਕੱਠ ਉਤਸ਼ਾਹਤ ਹੋ ਕੇ ਇਕੱਠ ਕਰਦੇ ਨੇ। ਜੇ ਪਰਾਲੀ ਦਾ ਮਸਲਾ ਹੁੰਦਾ, ਝੋਨਾ ਨਾ ਵਿਕਣ ਦਾ ਮਸਲਾ ਹੁੰਦਾ, ਖੁਦਕੁਸ਼ੀਆਂ ਦਾ ਮਸਲਾ ਹੁੰਦਾ, ਕਰਜ਼ੇ ਦਾ ਮਸਲਾ ਹੁੰਦਾ, ਤਾਂ ਇਹ ਜੁੜ ਕੇ ਇਕੱਠ ਉਤਸ਼ਾਹਤ ਹੋ ਕੇ ਆਉਂਦਾ ਹੈ। ਪਰ ਇਹ ਸਮਾਜਿਕ ਇਸ਼ੂ ਤੇ ਸਿਆਸੀ ਇਸ਼ੂ ਨੇ ਜਿਹੜੇ, ਇਹਨਾਂ ਦੇ ਵਿੱਚ ਇਹਨਾਂ 'ਚ ਐਡਾ ਉਤਸ਼ਾਹ ਤੇ ਐਡੀ ਜਾਣਕਾਰੀ ਤੇ ਐਡਾ ਇਕੱਠ ਹੋਣਾ, ਤੇ ਇਹ ਇੱਕ ਚੇਤਨਾ ਦਾ ਤੇ ਅਵੇਅਰਨੈਸ ਦਾ ਹੀ ਸਦਕਾ ਹੈ ਕਿ ਤੁਸੀਂ ਇਹ ਗੱਲ ਜਾਣਦੇ ਹੋ ਕਿ ਬੇਦੋਸ਼ੇ ਲੋਕਾਂ ਨੂੰ ਜੇਲ੍ਹਾਂ 'ਚ ਡੱਕਣਾ ਵੀ ਜੁਰਮ ਹੈ, ਕਿ ਪਬਲਿਕ ਅਦਾਰਿਆਂ ਦਾ ਨਿੱਜੀਕਰਨ, ਵਿਸ਼ਵੀਕਰਨ, ਕਾਰਪੋਰੇਟੀਕਰਨ ਤੇ ਫਿਰਕੂਕਰਨ ਦਾ ਭਗਵਾਂ ਕਰਨ ਦਾ ਜਿਹੜਾ ਪ੍ਰੋਸੈਸ ਹੈ, ਤਰੀਕਾ ਹੈ, ਇਹ ਦੋਨੇ ਗੱਲਾਂ ਗਲਤ ਨੇ, ਕਿਉਂਕਿ ਇਹਨਾਂ ਦੋਨਾਂ ਗੱਲਾਂ ਦੇ ਨਾਲ ਅਸੀਂ ਜੁੜੇ ਹੋਏ ਹਾਂ। ਅਸੀਂ ਹਰ ਰੋਜ਼ ਅੰਦੋਲਨਾਂ ਦੇ ਮੈਦਾਨ 'ਚ ਰਹਿੰਦੇ ਹਾਂ, ਅਸੀਂ ਹਰ ਰੋਜ਼ ਹਕੂਮਤਾਂ ਦੇ ਨਾਲ ਟੱਕਰਾਂ 'ਚ ਰਹਿੰਦੇ ਹਾਂ, ਸਾਡੀਆਂ ਹਰ ਰੋਜ਼ ਇਹਨਾਂ ਦੇ ਵਿੱਚ ਟੱਕਰਾਂ ਹੁੰਦੀਆਂ ਨੇ। ਸਾਡੇ ਤੇ ਕਿਤੇ ਬੈਠੇ ਹੋਈਏ ਝੂਠੇ ਪਰਚੇ ਪਾ ਦਿੰਦੇ ਨੇ, UAPA ਵਰਗੇ ਪਰਚੇ ਪਾ ਦਿੰਦੇ ਨੇ ਦਿੱਲੀ ਦੇ ਅੰਦੋਲਨ ਦੇ ਵਿੱਚ ਬੈਠਿਆਂ ਤੇ, ਨੈਸ਼ਨਲ ਸਿਕਿਉਰਿਟੀ ਐਕਟ ਲਾ ਸਕਦੇ ਨੇ ਕਿਸੇ ਤੇ ਕਿਤੇ ਬੈਠਿਆਂ ਤੇ, 307 ਤੇ 310 ਵਰਗੇ 7 ਵਰਗੇ ਮੁਕੱਦਮੇ ਪਾਉਣੇ ਤਾਂ ਇਹਨਾਂ ਵਾਸਤੇ ਹਾਸੀ ਖੇਡ ਹੀ ਹੈ ਤੇ ਆਮ ਜਿਹੀ ਗੱਲ ਹੈ। ਇਸ ਕਰਕੇ ਪੰਜਾਬ ਦੇ ਤੇ ਹਿੰਦੁਸਤਾਨ ਦੇ ਐਜੀਟੇਸ਼ਨ ਦੀ ਅਗਵਾਈ ਕਰਨ ਵਾਲੇ ਲੋਕਾਂ ਦੇ ਉੱਤੇ ਝੂਠੇ ਪਰਚੇ ਕਰਕੇ ਉਹਨਾਂ ਦੀ ਜ਼ਬਾਨ ਬੰਦ ਕਰਨਾ ਇਹਦਾ ਰਿਵਾਜ ਹੈ, ਇਹਦਾ ਸੁਭਾਅ ਹੈ ਹਾਕਮਾਂ ਦਾ। ਹਰ ਐਜੀਟੇਸ਼ਨ ਨੂੰ ਫੇਲ ਕਰਨ ਦੀ ਖਾਤਰ ਉਹਨਾਂ ਦਾ ਇਹ ਸੁਭਾਅ ਬਣਿਆ ਹੋਇਆ। ਇਸ ਕਰਕੇ ਇਹ ਗੱਲ ਕਿਉਂ ਨਾ ਕਹੀ ਜਾਵੇ ਕਿ ਹਾਕਮੋ ਇਸ ਗੱਲ ਤੋਂ ਬਾਜ਼ ਆਓ, ਸਾਡੇ ਲੋਕਾਂ ਦੇ ਵਿੱਚ ਇਸ ਗੱਲ ਦਾ ਗੁੱਸਾ ਹੈ ਕਿ ਜਿਹੜੇ ਲੋਕ ਤੁਹਾਡੇ ਕਾਨੂੰਨ ਤੇ ਵਿਧਾਨ ਦੇ ਮੁਤਾਬਕ ਸਜ਼ਾਵਾਂ ਕੱਟ ਚੁੱਕੇ ਨੇ, ਜਿਹਨੂੰ ਤੁਹਾਡੀ ਅਦਾਲਤ ਨੇ ਮੁਲਜ਼ਮ ਮੰਨ ਕੇ ਸਜ਼ਾਵਾਂ ਦਾ ਐਲਾਨ ਕਰਤਾ ਤੇ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਭਾਵੇਂ ਉਹ ਖਾਲਿਸਤਾਨੀ ਨੇ, ਭਾਵੇਂ ਉਹ ਨਕਸਲਵਾੜੀਏ ਨੇ, ਜਾਂ ਉਹ ਕਿਸੇ ਕ੍ਰਿਮੀਨਲ ਕੇਸਾਂ ਦੇ ਵਿੱਚ ਬੰਦ ਨੇ। ਉਹਨਾਂ ਦੀਆਂ ਜੇਲ੍ਹਾਂ ਜਦੋਂ ਪੂਰੀਆਂ ਹੋ ਗਈਆਂ ਤਾਂ ਜੇਲ੍ਹਾਂ ਦੇ ਵਿੱਚ ਰੱਖਣ ਦਾ ਤੁਕ ਕੀ ਹੈ? ਦੱਸ ਦੇਵੇ ਕੋਈ ਹਕੂਮਤ। ਤੇ ਤੁਹਾਡੇ ਚੁਣੇ ਹੋਏ ਪਾਰਲੀਮੈਂਟਾਂ ਦੇ ਮੈਂਬਰ ਕਦੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਦਾ ਸਵਾਲ ਕੀਤਾ ਉਹਨਾਂ ਨੇ ਕਿ 30-30 ਸਾਲ, 28-28 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਅੰਡਰ ਟ੍ਰਾਇਲ ਲੋਕ ਬੰਦ ਕਰ ਰੱਖੇ ਨੇ, ਤੇ ਉਮਰਾਂ ਲੰਘਣ ਤੋਂ ਬਾਅਦ ਤੁਹਾਡੀਆਂ ਅਦਾਲਤਾਂ ਉਹਨਾਂ ਨੂੰ ਕਹਿ ਦਿੰਦੀਆਂ ਨੇ ਵੀ ਜਾਓ ਘਰ ਨੂੰ, ਤੁਸੀਂ ਹੁਣ ਬਰੀ ਹੋ। ਕਿ ਉਹ 28-30 ਸਾਲ ਦੇ ਵਕਬੇ 'ਚ ਉਹਦਾ ਇਕਨੋਮੀ ਦਾ ਕਿੰਨਾ ਨੁਕਸਾਨ ਹੋ ਗਿਆ, ਉਹਦਾ ਪਰਿਵਾਰ ਦਾ ਕਿੰਨਾ ਨੁਕਸਾਨ ਹੋ ਗਿਆ, ਉਹ ਘਾਟਿਆਂ ਦੀ ਪੂਰਤੀ ਕਿੱਥੋਂ ਹੋਊਗੀ? ਕੋਈ ਕਾਨੂੰਨ ਬਣਿਆ ਹੋਇਆ ਕੀ? ਪਾਰਲੀਮੈਂਟ ਦੇ ਵਿੱਚ ਇਹਦਾ ਕੋਈ ਜਵਾਬ ਦਿੰਦਾ? ਜਦੋਂ ਤੁਹਾਡਾ ਆਪਦਾ ਸੰਵਿਧਾਨ, ਤੁਹਾਡਾ ਆਪਦਾ ਕਾਨੂੰਨ ਇਹ ਗੱਲ ਪ੍ਰਵਾਨ ਕਰਦਾ ਕਿ ਦੋਸ਼ੀ ਓਨਾ ਚਿਰ ਨਹੀਂ ਮੰਨ ਸਕਦਾ ਬੰਦਾ ਜਿੰਨਾ ਚਿਰ ਦੋਸ਼ੀ ਅਦਾਲਤ ਐਲਾਨ ਨਹੀਂ ਕਰਦੀ ਕਿ ਇਹ ਮੁਜਰਮ ਹੈ ਤੇ ਇਹ ਦੋਸ਼ੀ ਹੈ ਤੇ ਆਹ ਇਹਨੂੰ ਸਜ਼ਾ ਹੈ। ਸਜ਼ਾਵਾਂ, ਪਰਚੇ ਦਰਜ ਹੁੰਦੇ ਨੇ, ਉਹਨਾਂ ਤੇ ਚਰਚਾ ਹੁੰਦੀ ਹੈ, ਉਹਨਾਂ ਤੇ ਬਹਿਸ ਹੁੰਦੀ ਹੈ। ਜੇ ਉਹ ਐਵੀਡੈਂਸ ਪੂਰੇ ਨੇ ਤੇ ਸਜ਼ਾਵਾਂ ਹੋ ਜਾਂਦੀਆਂ ਨੇ। ਗਲਤ ਨੇ, ਠੀਕ ਨੇ, ਅਸੀਂ ਮੰਨਦੇ ਹਾਂ ਵੀ ਉੱਥੇ ਫੈਸਲੇ ਹੁੰਦੇ ਨੇ ਅਦਾਲਤਾਂ ਦੇ ਵਿੱਚ, ਇਨਸਾਫ ਨਹੀਂ ਹੁੰਦੇ, ਕਿਉਂਕਿ ਫੈਸਲਾ ਹਮੇਸ਼ਾ ਸਬੂਤਾਂ ਦੇ ਆਧਾਰ ਤੇ ਹੁੰਦਾ ਹੈ ਤੇ ਸਬੂਤ ਤਕੜੇ ਬੰਦੇ ਮਾੜੇ ਬੰਦਿਆਂ ਤੇ ਬਹੁਤ ਛੇਤੀ ਬਣਾ ਲੈਂਦੇ ਨੇ ਤੇ ਹਕੂਮਤਾਂ ਐਜੀਟੇਸ਼ਨ ਕਰਨ ਵਾਲੇ ਬੰਦਿਆਂ ਤੇ ਸਬੂਤ ਬਣਾ ਲੈਂਦੇ ਨੇ। ਇਸ ਕਰਕੇ ਫਿਰ ਵੀ ਤੁਸੀਂ ਆਪਣੇ ਤਰੀਕੇ ਨਾਲ ਕੀਤੇ ਹੋਏ ਫੈਸਲਿਆਂ ਦੇ ਮੁਤਾਬਕ ਵੀ ਪੂਰੇ ਨਹੀਂ ਉਤਰਦੇ। ਦੱਸੋ ਉਹ ਜੇਲ੍ਹਾਂ 'ਚ ਬੰਦ ਕਿਉਂ ਰੱਖੇ ਹੋਏ ਨੇ? ਦੱਸ ਦਿਓ। ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਕਿਸੇ ਬੰਦੇ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਣਾ ਕਿਵੇਂ ਜਾਇਜ਼ ਹੈ? ਕਿਸੇ ਅੱਤਵਾਦੀ, ਕਿਸੇ ਨਕਸਲੀਏ ਨੂੰ ਕਿਸੇ ਆਦਿਵਾਸੀ ਇਲਾਕੇ ਦੇ ਵਿੱਚੋਂ, ਕਿਸੇ ਬੁੱਧੀਜੀਵੀ, ਕਿਸੇ ਸਾਹਿਤਕਾਰ ਨੂੰ, ਜਿਹਨੇ ਕੋਈ ਐਜੀਟੇਸ਼ਨ ਕਰਨ ਵਾਲੇ ਲੋਕਾਂ ਦੇ ਹੱਕ ਦੇ ਵਿੱਚ ਲਿਖਿਆ ਹੈ ਜਾਂ ਕੋਈ ਬੋਲਿਆ ਹੈ ਜਾਂ ਕੋਈ ਬੋਲ ਰਿਹਾ ਹੈ, ਤੇ ਤੁਸੀਂ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਣਾ ਤੁਹਾਡੇ ਵਾਸਤੇ ਇਹ ਜਾਇਜ਼ ਕਿਵੇਂ ਹੈ? ਤੇ ਉਹਨਾਂ ਨੂੰ ਸਾਲਾਂ ਬੱਧੀ ਤੁਸੀਂ ਜੇਲ੍ਹਾਂ 'ਚ ਡੱਕਿਆ।
ਸ਼ਰਮ ਦੀ ਗੱਲ ਇਹ ਹੈ ਕਿ ਸਾਈਂ ਬਾਬਾ ਵਰਗੇ ਅਪਾਹਜ ਬੰਦੇ ਨੂੰ ਜੇਲ੍ਹਾਂ 'ਚ ਡੱਕਦਾ ਪ੍ਰੋਫੈਸਰ ਹੈ ਦਿੱਲੀ ਯੂਨੀਵਰਸਿਟੀ ਦਾ, ਵਿਚਾਰਾ ਹੁਣ ਚਲਾ ਗਿਆ, ਉਹਨੂੰ ਜੇਲ੍ਹ ਦੇ ਵਿੱਚ ਡੱਕਿਆ ਤੇ ਬਾਅਦ ਦੇ ਵਿੱਚ ਕਿੰਨਾ ਚਿਰ ਰੱਖ ਕੇ ਅਦਾਲਤ ਨੇ ਉਹਨੂੰ ਬਰੀ ਕਰ। ਕੋਈ ਪੁੱਛਣ ਵਾਲਾ ਨਹੀਂ ਕਿ ਆਹ ਜੋ ਹੋ ਰਿਹਾ ਹੈ, ਜੇ ਆਹ ਵਾਪਰ ਰਿਹਾ ਹੈ, ਤੁਸੀਂ ਇਸ ਲੋਕ ਰਾਜ ਨੂੰ, ਇਸ ਜਮਹੂਰੀਅਤ ਨੂੰ, ਇਹ ਪ੍ਰਜਾਤੰਤਰ ਦੇਸ਼ ਨੂੰ ਤੁਸੀਂ ਇਹਦਾ ਬਣਾ ਕੀ ਰੱਖਿਆ? ਸਾਡੀ ਇਸ ਕਰਕੇ ਇਹ ਜ਼ੋਰਦਾਰ ਮੰਗ ਹੈ ਕਿ ਜਿਹੜੇ ਲੋਕ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਭਾਵੇਂ ਉਹ ਕੋਈ ਵੀ ਲੋਕ ਹੋਣ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਫੌਰੀ ਬਾਹਰ ਰਿਹਾ ਕੀਤਾ ਜਾਵੇ। ਤੇ ਅੱਗੇ ਵਾਸਤੇ ਜਿਹੜੇ ਲੋਕਾਂ ਤੇ ਤੁਸੀਂ ਪਰਚੇ ਪਾਉਂਦੇ ਹੋ ਯੂਏਪੀਏ, ਨੈਸ਼ਨਲ ਸਿਕਿਉਰਿਟੀ ਐਕਟ, ਅਸਮਾ ਵਰਗੇ ਕਾਨੂੰਨ, ਕਾਲੇ ਕਾਨੂੰਨ ਬਣਾ ਕੇ ਆਹ ਜਮਹੂਰੀ ਲੋਕਾਂ ਦੀ ਆਵਾਜ਼ ਬੰਦ ਕਰਨ ਦੀ ਖਾਤਰ ਸਾਲਾਂ ਬੱਧੀ ਜੇਲ੍ਹਾਂ 'ਚ ਡੱਕੇ ਨੇ, ਉਹ ਸਾਰਿਆਂ ਨੂੰ ਵੀ ਫੌਰੀ ਰਿਹਾ ਕੀਤਾ ਜਾਵੇ। ਇਹ ਸਾਡੀ ਮੰਗ ਹੈ। ਦੂਜਾ ਮਸਲਾ ਸਾਡਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ। ਸਾਡੇ ਤੇ ਬਹੁਤ ਸਾਰੇ ਪੱਤਰਕਾਰ ਅੱਜ ਵੀ ਇਹ ਸਵਾਲ ਕਰਦੇ ਨੇ ਕਿ ਤੁਸੀਂ 10 ਤਰੀਕ ਨੂੰ ਚੰਡੀਗੜ੍ਹ ਕਿਉਂ ਨਹੀਂ ਗਏ? ਅਸੀਂ 7 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਅੰਦੋਲਨ ਦਾ ਵੱਡਾ ਬਿਆਨ ਲਵਾਤਾ ਕਿ ਵਿਦਿਆਰਥੀਓ, ਅਸੀਂ ਤੁਹਾਡੇ ਨਾਲ। ਜਦੋਂ 10 ਤਰੀਕ ਦਾ ਪ੍ਰੋਗਰਾਮ ਆਇਆ, ਸਾਡੀ ਟੀਮ ਸੂਬਾ ਕਮੇਟੀ ਦੇ ਦੋ ਤਿੰਨ ਖਿੱਤਿਆਂ 'ਚ, ਖਡੂਰ ਸਾਹਿਬ, ਅਜਨਾਲੇ ਦੇ ਰਾਵੀ ਦੇ ਕੰਢੇ ਦੇ ਏਰੀਏ 'ਚ ਤੇ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ ਸਾਡੀਆਂ ਟੀਮਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਾਡੀ ਸਾਰੀ ਕਮੇਟੀ ਉਧਰ ਬਿਜੀ ਸੀ, ਜਿਹਦੇ ਕਰਕੇ ਉਹ ਇਹ ਹੋਇਆ ਕਿ 100-200 ਬੰਦਾ ਭੇਜਣਾ ਐਡੇ ਵੱਡੇ ਇਕੱਠ ਦੇ ਵਿੱਚ, ਉਹਦੇ ਵਿੱਚ ਸੂਬਾ ਕਮੇਟੀ ਦੀ ਸਾਰੀ ਦੀ ਗੈਰ ਹਾਜ਼ਰੀ ਹੋਣਾ, ਇਹ ਵਾਜਬ ਨਹੀਂ ਹੋਣਾ। ਤਾਂ ਕਿਉਂ ਨਾ ਇਸੇ ਇਸ਼ੂ ਦੇ ਉੱਤੇ ਇੱਕ ਡੇਟ ਰੱਖ ਕੇ ਆਪਾਂ ਵੱਡਾ ਇਕੱਠ ਕਰੀਏ। ਉਹ ਅੱਜ ਦੀ ਡੇਟ ਆਪਾਂ ਨੇ ਰੱਖੀ ਤੇ ਕੀਤਾ, ਤੇ ਕੱਲ੍ਹ ਯੂਨੀਵਰਸਿਟੀ ਦੇ ਵਿੱਚ ਸਾਥੀਆਂ ਨੂੰ ਮਿਲ ਕੇ ਜਾ ਕੇ ਉੱਥੇ ਹਾਜ਼ਰੀ ਲਵਾ ਕੇ ਆਏ ਹਾਂ, ਉਹਨਾਂ ਨੂੰ ਕਹਿ ਕੇ ਵੀ ਆਏ ਹਾਂ ਕਿ ਅਸੀਂ ਤੁਹਾਡੇ ਨਾਲ ਆ, ਤੇ ਸੱਦਾ ਵੀ ਦੇ ਕੇ ਆਏ ਹਾਂ। ਅੱਜ ਦੇ ਇਕੱਠ ਦੇ ਵਿੱਚ ਉਹ ਸਾਥੀ ਆਏ ਵੀ ਬੈਠੇ।
ਇਸ ਕਰਕੇ ਇਹ ਜਿਹੜੀ ਯੂਨੀਵਰਸਿਟੀ ਵਾਲਾ ਮਸਲਾ, ਜਿਵੇਂ ਪ੍ਰੋਫੈਸਰ ਪਰਮਿੰਦਰ ਨੇ ਬਹੁਤ ਸਾਫ਼ ਕੀਤਾ ਕਿ ਅਸਲ ਵਿੱਚ ਮੈਨੂੰ ਵੀ ਉੱਥੇ ਸਵਾਲ ਕੀਤਾ ਇੱਕ ਸਾਥੀ ਨੇ ਕਿ ਸੰਨ 47 ਤੋਂ ਬਾਅਦ ਪੰਜਾਬ ਦੇ ਵਿੱਚ ਕਾਲਜਾਂ ਤੇ ਯੂਨੀਵਰਸਿਟੀਆਂ ਦੀ ਗਿਣਤੀ ਹੈ ਜਿਹੜੀ, ਉਹ ਪਹਿਲਾਂ ਜਿੰਨੀ ਹੈ ਵਧੀ ਨਹੀਂ। ਜਾਣੀ ਮੈਨੂੰ ਲੱਗਦਾ ਇਹ ਵੀ ਜਿਹੜੀ ਹੁਣ ਦੀ ਹਾਲਤ ਹੈ ਸਰਕਾਰੀ ਸਕੂਲਾਂ ਦੀ, ਸਰਕਾਰੀ ਕਾਲਜਾਂ ਦੀ ਤੇ ਯੂਨੀਵਰਸਿਟੀਆਂ ਦੀ, ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ, ਇਹਨਾਂ ਨੂੰ ਖਤਮ ਕਰਨ ਦੀ ਪਾਲਿਸੀ ਜਿਹੜੀ ਹੈ ਸਰਕਾਰ ਦੀ ਲਗਾਤਾਰ ਜੱਗ ਜ਼ਾਹਰ। ਬਹੁਤ ਸਾਲ ਪਹਿਲਾਂ ਇੱਕ ਸਰਕੂਲੇਸ਼ਨ ਹੋਇਆ ਕਿ ਜਿਹੜੇ ਬੱਚੇ 8ਵੀਂ ਤੱਕ ਬੱਚੇ ਨੇ, ਉਹ ਕੋਈ ਕੁਐਸਚਨ ਪੇਪਰ ਦੇ ਵਿੱਚ ਕੁਝ ਲਿਖਣ ਨਾ ਲਿਖਣ, ਉਹ ਫੇਲ ਨਹੀਂ ਕਰਨ। ਅਖਬਾਰਾਂ ਦੇ ਵਿੱਚ ਫੋਟੋਆਂ ਲੱਗੀਆਂ, ਇੱਕ ਪੇਪਰ ਦਿੱਤਾ ਇੱਕ ਬੱਚੇ ਨੇ, ਉਹਦੇ ਜਿੰਨੇ ਕੁਐਸਚਨਾਂ ਦਾ ਆਨਸਰ ਆਇਆ ਉਹ ਟੀਚਰ ਨੇ ਜਿਹਨੇ ਪੇਪਰ ਚੈੱਕ ਕਰਨਾ ਸੀ, ਉਹਨੇ ਸਾਰੇ ਪੇਪਰ ਤੇ ਕਾਟਾ ਮਾਰ ਕੇ ਅੱਗੇ ਰਿਜ਼ਲਟ ਲਿਖਿਆ ਪਾਸ, ਜਾਣੀ 0 ਨੰਬਰ ਤੇ ਉਹ ਬੱਚੇ ਨੂੰ ਪਾਸ ਕਰਤਾ, ਕਿਉਂਕਿ ਸਰਕਾਰੀ ਫਰਮਾਨ ਸੀ। ਕਿਸੇ ਵੀ ਸਕੂਲ ਦੇ ਵਿੱਚ ਕੋਈ ਟੀਚਰ ਆਇਆ ਕਿ ਨਹੀਂ ਆਇਆ, ਉਹ ਕਿੰਨੇ ਦਿਨਾਂ ਤੋਂ ਗੈਰ ਹਾਜ਼ਰ ਹੈ, ਕਿ ਸਕੂਲ ਦੇ ਵਿੱਚ ਟੀਚਰ ਆਪਦੀ ਜ਼ਿੰਮੇਵਾਰੀ ਨਿਭਾ ਰਹੇ ਨੇ ਕਿ ਨਹੀਂ ਨਿਭਾ ਰਹੇ, ਇਸ ਗੱਲ ਦੀ ਸਰਕਾਰ ਦੀ ਜ਼ਿੰਮੇਵਾਰੀ ਖਤਮ ਹੋ ਗਈ। ਉਹ ਵਿੱਦਿਅਕ ਅਦਾਰੇ ਜਿਹੜੇ 60ਵੇਂ ਵਿੱਚ ਸੀ, ਜਿਹੜੇ 70 ਦਾ ਕੁਝ ਹਿੱਸੇ ਵਿੱਚ ਸੀ, ਜਿਨ੍ਹਾਂ ਵਿੱਚੋਂ ਜੱਜ ਵੀ ਬਣੇ, ਜਿੱਥੋਂ ਕੋਈ ਵਕੀਲ ਵੀ ਬਣੇ, ਚੰਗੇ ਸਿਆਸਤਦਾਨ ਤੇ ਸਾਇੰਸਦਾਨ ਵੀ ਬਣੇ, ਉਹ ਵਿੱਦਿਅਕ ਅਦਾਰੇ ਇਹਨਾਂ ਨੂੰ ਮਾੜੇ ਕਿਉਂ ਲੱਗਣ ਲੱਗ ਪਏ? ਇਹਦਾ ਇੱਕੋ ਇੱਕ ਕਾਰਨ ਭਰਾਵੋ ਇਹ ਸੀ ਕਿ ਉਹ ਜਿਹੜੇ ਵਿੱਦਿਅਕ ਅਦਾਰੇ ਸੀ, ਸਰਕਾਰੀ ਅਦਾਰੇ, ਜਿਨ੍ਹਾਂ ਨੂੰ ਹੁਣ ਅਟੈਕ ਤੇ ਲਿਆਂਦਾ ਹੋਇਆ, ਉਹ ਇਸ ਕਿਸਮ ਦੇ ਅਦਾਰੇ ਸੀ, ਥੋੜ੍ਹੀਆਂ ਕਿਤਾਬਾਂ ਸੀ, ਇੱਕੋ ਜਿਹਾ ਸਿਲੇਬਸ ਸੀ, ਨਾ MBD ਸੀ, ਨਾ ਖਲਾਸਾ ਸੀ, ਨਾ ਸਕੂਲਾਂ 'ਚ ਨਕਲ ਸੀ। ਜਿਹੜੇ ਟੀਚਰ ਦਾ ਆਪਦੇ ਸਕੂਲ ਦਾ ਰਿਜ਼ਲਟ ਮਾੜਾ ਹੁੰਦਾ, ਉਹਦੀ ਸਰਵਿਸ ਇੰਕਰੀਮੈਂਟ ਤੇ ਕੱਟ ਲੱਗ ਜਾਂਦੀ ਸੀ। ਇਹੀ ਵਜ੍ਹਾ ਸੀ ਕਿ ਜਦੋਂ ਸਕੂਲ ਦੇ ਪੀਰੀਅਡ ਦੀ ਘੰਟੀ ਵੱਜਦੀ ਤਾਂ ਸਕੂਲ ਦੇ ਗੇਟ ਤੇ ਦੂਜਾ ਟੀਚਰ ਹਾਜ਼ਰ ਹੁੰਦਾ। ਜੇ 1 ਮਿੰਟ ਵੀ ਖਾ ਜਾਂਦਾ ਉਹ ਟੀਚਰ, 2 ਮਿੰਟ ਵੀ ਵੱਧ ਲੈ ਜਾਂਦਾ, ਤਾਂ ਇੱਕ ਟੀਚਰ ਦੂਜੇ ਟੀਚਰ ਨੂੰ ਟੋਕਦਾ ਸੀ ਵੀ ਤੂੰ ਮੇਰਾ ਸਮਾਂ ਵੱਧ ਲੈ ਗਿਆ। ਉਹ ਪੜ੍ਹਾਈ ਦਾ ਸਟੈਂਡਰਡ ਉਹਦੇ 'ਚ ਬਣਿਆ ਫਿਰ ਕੀ ਕਿ ਗਰੀਬਾਂ ਤੇ ਅਮੀਰਾਂ ਦੇ ਬੱਚੇ ਦੀ ਕਾਉਂਸਲਿੰਗ ਬਰਾਬਰ ਦੀ ਹੁੰਦੀ ਸੀ। ਉੱਥੇ ਮੁਕਾਬਲਾ ਛੋਟੇ ਵੱਡੇ ਦਾ ਨਹੀਂ, ਪੈਸੇ ਦਾ ਨਹੀਂ ਸੀ ਹੁੰਦਾ, ਉੱਥੇ ਸਿਰਾਂ ਦੇ ਮੁਕਾਬਲੇ ਹੁੰਦੇ ਸੀ। ਉੱਥੇ ਗਰੀਬਾਂ ਦੇ ਉਹ ਬੱਚੇ ਜਿਨ੍ਹਾਂ ਦੇ ਪੈਰਾਂ 'ਚ ਜੋੜੇ ਨਹੀਂ ਸੀ, ਜਿਨ੍ਹਾਂ ਦੇ ਪਾਟੇ ਹੋਏ ਕੱਪੜੇ ਸੀ, ਉਹ ਮੈਥ ਦੇ ਪੇਪਰ ਦੇ ਵਿੱਚੋਂ ਜਦੋਂ 99 ਨੰਬਰ ਆ ਜਾਂਦੇ ਤਾਂ ਟੀਚਰ ਤੇ ਜਾ ਕੇ ਇਤਰਾਜ਼ ਕਰਦੇ ਵੀ ਸਾਡਾ 100 ਨੰਬਰ ਕਿਉਂ ਨਹੀਂ ਆਇਆ। ਉਹ ਜੱਜ ਬਣੇ, ਉਹ ਵਕੀਲ ਬਣੇ, ਉਹ ਸਿਆਸਤਦਾਨ ਬਣੇ, ਡਾਕਟਰ ਬਣੇ, ਮਾਸਟਰ ਬਣੇ, ਵੀਸੀ ਬਣੇ, ਉਹ ਉੱਚੇ ਅਹੁਦਿਆਂ ਤੇ ਉਹ ਬਿਊਰੋਕ੍ਰੇਸੀ ਦੇ ਵਿੱਚ ਆ ਕਿਰਤੀ ਲੋਕਾਂ ਦਾ ਵੱਡਾ ਹਿੱਸਾ ਉਸ ਪੋਸਟਾਂ ਤੇ ਜਾ ਵੜਿਆ। ਆਹ ਗੱਲ ਰੜਕੀ ਇਹਨਾਂ ਨੂੰ, ਆਹ ਗੱਲ ਇਹਨਾਂ ਦੇ ਹਜਮ ਨਹੀਂ ਹੁੰਦੀ। ਸਰਕਾਰੀ ਸਕੂਲਾਂ ਦਾ, ਯੂਨੀਵਰਸਿਟੀਆਂ ਦਾ, ਕਾਲਜਾਂ ਦਾ ਭੱਠਾ ਬਿਠਾਤਾ, ਵਿੱਦਿਆ ਦਾ ਮਿਆਰ ਇੰਨਾ ਨੀਵਾਂ ਕਰਤਾ ਤੇ ਵਿੱਦਿਆ ਬੋਝ ਬਣ ਗਈ ਵਿਦਿਆਰਥੀਆਂ ਵਾਸਤੇ ਵੀ ਤੇ ਪੇਰੈਂਟਸਾਂ ਵਾਸਤੇ। ਵਿਦਿਆਰਥੀਆਂ ਵਾਸਤੇ ਬੋਝ ਇਹ ਬਣ ਗਈ ਕਿ ਥੱਬਾ ਕਿਤਾਬਾਂ ਦਾ ਤੇ ਓਨੀਆਂ ਹੀ MBD ਤੇ ਓਨੀਆਂ ਹੀ ਕਾਪੀਆਂ ਤੇ 20 ਕਿਲੋ ਦਾ ਵਜਨ ਲੈ ਕੇ ਮੋਢਿਆਂ ਤੇ ਚੁੱਕ ਕੇ ਵੈਨ ਤੱਕ ਮਾਂ ਨੂੰ ਛੱਡ ਕੇ ਆਉਣਾ ਪੈਂਦਾ। ਮਾਪਿਆਂ ਤੇ ਬੋਝ ਇਸ ਕਰਕੇ ਬਣੀ ਕਿ ਵੈਨਾਂ ਦਾ ਕਿਰਾਇਆ ਤੇ ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਪੜ੍ਹਾਉਣ ਤੋਂ ਅਸਮਰਥ ਹੋਇਆ। ਫਿਰ ਇਹ ਕਿ ਵਿੱਦਿਆ ਦੁਕਾਨਾਂ ਬਣ ਗਈਆਂ, ਜਿਹਦੇ ਕੋਲੇ ਪੈਸੇ ਨੇ ਖਰੀਦ ਲਓ, ਜਿਹਦੇ ਕੋਲੇ ਪੈਸੇ ਨਹੀਂ ਉਹ ਸਰਕਾਰੀ ਸਕੂਲਾਂ 'ਚ ਕੜ੍ਹੀ ਖਾ ਕੇ ਆ ਜਾਓ ਦੁਪਹਿਰ ਦਾ।
ਆ ਜੋ ਰਹਿ ਰਹੇ ਨੇ ਸਰਕਾਰੀ ਸਕੂਲ, ਆ ਜੋ ਬਚੇ ਹੋਏ ਨੇ ਸਰਕਾਰੀ ਅਦਾਰੇ, ਜਿਹਦੇ ਕਰਕੇ ਕਿਰਤੀ ਲੋਕਾਂ ਦੇ ਬੱਚੇ ਇੱਕੜ ਦੁੱਕੜ ਕਰਕੇ ਬਿਊਰੋਕ੍ਰੇਸੀ ਤੱਕ ਪਹੁੰਚਦੇ ਨੇ, ਇਹਨਾਂ ਨੂੰ ਵੀ ਖਤਮ ਕਰਨ ਵਾਸਤੇ ਆ ਪਾਲਿਸੀ ਘੜੀ ਹੈ। ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਕਰਨਾ, ਭਗਵਾਂਕਰਨ ਕਰਨਾ, ਕਾਰਪੋਰੇਟ ਕਰਨਾ ਤੇ ਫਿਰਕੂ ਪ੍ਰਸਤ ਕਰਨਾ। ਦੱਸ ਕੇ ਗਿਆ ਸਾਥੀ ਕਿ ਜਿਹੜੀ ਵਿੱਦਿਆ ਦੇ ਸਿਲੇਬਸ ਦੇ ਵਿੱਚ ਇਹ ਲਿਖਿਆ ਹੋਇਆ ਕਿ ਜਾਤਾਂ ਪਾਤਾਂ ਹੋਣਾ ਕੋਈ ਜੁਰਮ ਨਹੀਂ, ਇਹਦਾ ਇੱਕ ਅਰਥ ਹੈ ਕਿ ਜੇ ਕਿਸੇ ਦੇਸ਼ ਦੀ ਵਿੱਦਿਆ ਇਹ ਗੱਲ ਕਹਿੰਦੀ ਹੈ ਕਿ ਸਾਡੇ ਇਸ ਸਮਾਜ ਦੇ ਵਿੱਚ ਛੋਟਾ ਵੱਡਾ ਹੋਣ ਤੇ ਕੋਈ ਇਤਰਾਜ਼ ਨਹੀਂ, ਇਨਕਲਾਬ ਜਿੰਦਾਬਾਦ ਦੇ ਨਾਲ ਤਾਂ ਟਕਰਾਉਂਦੀ ਹੈ ਇਹ ਗੱਲ, ਬਰਾਬਰਤਾ ਦੇ ਸਮਾਜ ਨਾਲ ਤਾਂ ਟਕਰਾਉਂਦੀ ਹੈ ਇਹ ਗੱਲ। ਫਿਰ ਤਾਂ ਇਹ ਹੈ ਕਿ ਛੋਟੇ ਛੋਟੇ ਹੁੰਦੇ ਜਾਣ, ਵੱਡੇ ਵੱਡੇ ਹੁੰਦੇ ਜਾਣ, ਹਰ ਖੇਤਰ ਦੇ ਵਿੱਚ, ਹਰ ਅਦਾਰੇ ਦੇ ਵਿੱਚ ਛੋਟਿਆਂ ਦੀ ਜਗ੍ਹਾ ਖਤਮ ਕਰਕੇ ਵੱਡਿਆਂ ਨੂੰ ਦਿੱਤੀ ਜਾਵੇ। ਆ ਜੋ ਯੂਨੀਵਰਸਿਟੀ ਦੇ ਵਿੱਚ ਫੈਸਲਾ ਕੀਤਾ ਇਹਨਾਂ ਨੇ, ਜਿਹੜੀ ਇਹ ਸੈਨੇਟ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਇਹ ਪੰਜਾਬ ਦੀਆਂ ਯੂਨੀਵਰਸਿਟੀਆਂ ਨਾਲੋਂ ਇਹਦੀ ਇੱਕ ਵੱਖਰੀ ਕਿਸਮ ਹੈ, ਇਹਦੀ ਇੱਕ ਵਿਸ਼ੇਸ਼ਤਾ ਹੈ। ਤੇ ਸੈਨੇਟ, ਇਹ ਸਿੰਡੀਕੇਟ, ਇਹ ਕਿਸੇ ਹੋਰ ਯੂਨੀਵਰਸਿਟੀ 'ਚ ਪੰਜਾਬ ਦੀ ਵਿੱਚ ਨਹੀਂ ਹੈ। ਦੱਸ ਕੇ ਗਿਆ ਸਾਥੀ ਕੀ ਹੁੰਦੀ ਹੈ ਸੈਨੇਟ। ਸੈਨੇਟ ਦੇ ਵਿੱਚ ਨੁਮਾਇੰਦੇ ਹੁੰਦੇ ਨੇ, ਲੋਕਾਂ ਦਾ ਨੁਮਾਇੰਦਾ, ਸਾਬਕਾ ਯੂਨੀਵਰਸਿਟੀ ਦੇ ਕਾਲਜਾਂ ਦੇ ਸਾਬਕਾ ਵਿਦਿਆਰਥੀਆਂ ਦੀ ਨੁਮਾਇੰਦਗੀ ਹੁੰਦੀ ਹੈ, ਸਿੱਖਿਆ ਮਾਹਰਾਂ ਦੀ ਨੁਮਾਇੰਦਗੀ ਹੁੰਦੀ ਹੈ। ਇਹ 90 91 ਦੀ ਸੈਨੇਟ ਦੀ ਇੱਕ ਟੀਮ ਆਪਣੀ ਕੈਬਨਿਟ, ਜਿਹਨੂੰ ਸਿੰਡੀਕੇਟ ਕਹਿੰਦੇ ਆ, ਤਿੰਨ ਮੈਂਬਰੀ, ਉਹ ਚੁਣਦੀ ਹੈ, ਜਿਹੜੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਹੱਕਾਂ ਦੀ ਪਹਿਰੇਦਾਰੀ ਕਰਦੀ ਹੈ। ਭਾਵੇਂ ਇਹ ਹੁਣ ਨਾਮਾਤਰ ਹੈ, ਇਹਦੇ ਜਮਹੂਰੀ ਅਧਿਕਾਰਾਂ ਤੇ ਕੱਟ ਲਾ ਲਾ ਕੇ, ਕੱਟ ਲਾ ਲਾ ਕੇ ਇਹ ਸਾਮੇ ਨੂੰ ਛੋਟਾ ਜਿਹਾ ਬਣਾਤਾ, ਸੰਘੇੜਤਾ। ਪਰ ਹੁਣ ਇਹਨਾਂ ਨੂੰ ਇੰਨਾ ਵੀ ਵਾਰਾ ਨਹੀਂ ਖਾ ਰਿਹਾ, ਇਹਦਾ ਵੀ ਇਹ ਖਾਤਮਾ ਕਰਨਾ ਚਾਹੁੰਦੇ ਨੇ, ਇਹਨੂੰ ਵੀ ਸਮਾਪਤ ਕਰਕੇ ਇਹ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ।
ਸਾਨੂੰ ਸਾਰੇ ਲੋਕਾਂ ਨੂੰ, ਕਿਰਤੀ ਲੋਕਾਂ ਨੂੰ ਆਪਦੀ ਜੋ ਇਹ ਇੱਛਾ ਸੀ ਕਿ ਬੱਚੇ ਦੇਸ਼ ਦਾ ਭਵਿੱਖ ਨੇ ਤੇ ਬੱਚਿਆਂ ਦਾ ਭਵਿੱਖ ਐਜੂਕੇਸ਼ਨ ਹੈ, ਤੇ ਐਜੂਕੇਸ਼ਨ ਇਹਨਾਂ ਨੂੰ ਦੇਣੀ ਨਹੀਂ, ਦੇਣੀ ਫਿਰ 10% ਲੋਕਾਂ ਨੂੰ ਹੈ ਜਿਨ੍ਹਾਂ ਕੋਲੇ ਚਾਰ ਪੈਸੇ ਹੈ। ਉਹੀ ਸਾਇੰਸਦਾਨ ਹੋਣਗੇ, ਉਹੀ ਪੋਲਿਟਿਕਸ ਹੋਣਗੇ, ਉਹੀ ਜੱਜ ਹੋਣਗੇ ਤੇ ਉਹੀ ਬਿਊਰੋਕ੍ਰੇਸੀ ਤੇ ਮਾਲਕ ਹੋਣਗੇ। ਆਹ ਕਿਰਤੀ ਲੋਕ ਸਿਰਫ ਤੇ ਸਿਰਫ ਮਜ਼ਦੂਰ ਹੋਣਗੇ ਤੇ ਉਹਨਾਂ ਦੇ ਗੁਲਾਮ ਬਣ ਕੇ ਜਿਉਣਗੇ। ਆਹ ਜਿਹੜੀ ਖੇਡ ਹੈ ਕਾਰਪੋਰੇਟ ਪੱਖੀ ਖੇਡ, ਸਾਰੇ ਪਬਲਿਕ ਸੈਕਟਰ ਨੂੰ ਜਿਨ੍ਹਾਂ ਤੋਂ ਬਗੈਰ ਮਨੁੱਖ ਰਹਿ ਨਹੀਂ ਸਕਦਾ, ਜਿਹੜੇ ਹਰ ਮਨੁੱਖ ਵਾਸਤੇ, ਹਰ ਬੱਚੇ ਤੇ ਬੁੱਢੇ ਵਾਸਤੇ ਜ਼ਰੂਰੀ ਨੇ, ਉਹ ਸੇਵਾਵਾਂ ਦੇ ਉੱਤੇ ਕਾਰਪੋਰੇਟ ਦਾ ਕਬਜ਼ਾ ਕਰਾ ਕੇ ਵੱਡੇ ਮੁਨਾਫੇ ਦੇਣ ਦੀ ਦੌੜ ਦੇ ਵਿੱਚ ਹੈ ਮੋਦੀ। ਕੱਲੀ ਮੋਦੀ ਨਹੀਂ, ਇਹ ਸਾਰੇ ਦੇ ਸਾਰੇ। ਜਿਹੜਾ ਅਸੀਂ ਇਸ ਗੱਲ ਤੇ ਜ਼ੋਰ ਦਿੰਦੇ ਹਾਂ ਕਿ ਪੋਲੀਟੀਕਲ ਰਾਜਨੀਤਿਕ ਪਾਰਟੀਆਂ ਦੇ ਅੰਦੋਲਨ ਦੇ ਸਹਿਯੋਗ ਨਾਲ ਕੋਈ ਵੀ ਅੰਦੋਲਨ ਜਿੱਤਿਆ ਨਹੀਂ ਜਾ ਸਕਦਾ। ਸਾਡਾ ਇਹ ਦਾਅਵਾ ਹੈ ਕਿ ਸਾਡਾ ਇਹ ਤਜਰਬਾ ਹੈ। ਅਸੀਂ ਦੇਖਦੇ ਹਾਂ ਪੋਲੀਟੀਕਲ ਲੋਕ ਵਿਰੋਧ ਕਰਦੇ ਨੇ ਕਿ ਯੂਨੀਵਰਸਿਟੀ ਪੰਜਾਬ ਦੀ ਹੋਵੇ, ਸੈਨੇਟ ਦੀ ਆਜ਼ਾਦੀ ਬਹਾਲ ਕੀਤੀ ਜਾਵੇ, ਸੈਨੇਟ ਦੀ ਚੋਣ ਕੀਤੀ ਜਾਵੇ। ਇਹ ਕਾਂਗਰਸ ਵਾਲੇ ਵੀ ਬੋਲਦੇ ਆ, ਅਕਾਲੀ ਵੀ ਬੋਲਦੇ ਆ, ਜਿਹੜੇ ਕੁਰਸੀਆਂ ਤੋਂ ਬਾਹਰ ਨੇ ਉਹ ਸਾਰੇ ਬੋਲਦੇ ਆ। ਇਹ ਬੋਲਦੇ ਐਂ ਹੁੰਦੇ ਨੇ, ਪਰ ਉਹਨਾਂ ਦੀਆਂ ਕੁਝ ਸੀਮਤਾਈਆਂ ਨੇ। ਭਗਵੰਤ ਮਾਨ ਦੀਆਂ ਸੱਤਾ ਤੋਂ ਪਹਿਲਾਂ ਦੀਆਂ ਵੀਡੀਓਆਂ ਸਾਰੀਆਂ ਸੁਣ ਲਓ ਭਰਾਵੋ, ਸਾਰੀਆਂ ਉਹਦੀ ਕਾਰਗੁਜ਼ਾਰੀ ਦੇ ਵਿਰੁੱਧ ਭੁਗਤਦੀਆਂ ਨੇ ਤੇ ਕੁਰਸੀ ਤੋਂ ਆਉਣ ਤੋਂ ਬਾਅਦ ਇਹ ਉਹ ਬੋਲੀ ਬੋਲਦੇ ਨੇ ਜੋ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਕਹਿੰਦੀਆਂ ਨੇ, ਜੋ ਨੀਤੀਆਂ ਕਾਰਪੋਰੇਟ ਸੰਸਾਰ ਬੈਂਕ ਦੀਆਂ ਨੀਤੀਆਂ ਕਹਿੰਦੀਆਂ ਨੇ। ਸੰਸਾਰ ਬੈਂਕ ਦੀਆਂ ਨੀਤੀਆਂ ਕੱਲੀ ਇਸ ਵਿੱਦਿਅਕ ਅਦਾਰੇ ਦੀ ਖਾਤਰ ਨਹੀਂ ਬੋਲਦੀਆਂ। ਉਹ ਬਿਜਲੀ ਬਿੱਲ 2025 ਆ ਰਿਹਾ ਭਰਾਵੋ ਜੀ, ਤੇ ਆਪਾਂ ਅੰਦੋਲਨ ਕਰਨ ਜਾ ਰਹੇ ਹਾਂ ਕਿ ਬਿਜਲੀ ਕੋਈ ਸਬਸਿਡੀ ਨਹੀਂ ਹੋਊਗੀ, ਕੋਈ ਫ੍ਰੀ ਨਹੀਂ ਦਿੱਤੀ ਜਾਊਗੀ। ਬਿਜਲੀ ਦਾ ਨਿੱਜੀਕਰਨ ਕਰਕੇ, ਕਾਰਪੋਰੇਟਾਂ ਦੇ ਹਵਾਲੇ ਕਰਕੇ ਤੁਹਾਡੇ ਘਰਾਂ ਦੇ ਵਿੱਚ ਸਮਾਰਟ ਮੀਟਰ ਫਿੱਟ ਕਰਨੇ ਨੇ, ਉਹਨਾਂ ਦੇ ਵਿੱਚ ਚਿੱਪਾਂ ਪੈਣਗੀਆਂ। ਉਹ ਚਿੱਪ ਜਵਾਬ ਦਿਆ ਕਰੂ ਕਿ ਹੁਣ ਪੈਸੇ ਮੁੱਕ ਗਏ, ਮੈਂ ਨਹੀਂ ਹੁਣ ਤੁਹਾਡੇ ਘਰੇ ਆਉਂਦਾ। ਉਹ ਬਿਜਲੀ ਇੰਨੀ ਮਹਿੰਗੀ ਕਰ ਦੇਣੀ ਹੈ, ਜਿਵੇਂ ਹੁਣ ਤੁਹਾਡੇ ਕੋਲੋਂ ਵਿੱਦਿਆ ਖੋਹਣੀ ਹੈ ਕਿ ਵਿੱਦਿਆ ਇੰਨੀ ਮਹਿੰਗੀ ਕਰ ਦੇਣੀ ਹੈ, ਕਾਲਜ ਦੇਖ ਸਕੋਗੇ, ਅੰਦਰ ਨਹੀਂ ਜਾ ਸਕੋਗੇ, ਲਾਟੂ ਦੇਖ ਸਕੋਗੇ, ਬਾਲ ਨਹੀਂ ਸਕੋਗੇ।
ਹਸਪਤਾਲ ਦੇਖ ਸਕੋਗੇ, ਇਲਾਜ ਨਹੀਂ ਹੋ ਸਕੂ। ਇੱਧਰ ਨੂੰ ਲੈ ਕੇ ਜਾ ਰਹੇ ਨੇ। ਇਹ ਨਹੀਂ, ਤੁਸੀਂ ਹੈਰਾਨ ਹੋਵੋਗੇ। ਪਿਛਲੇ ਦਿਨੀਂ ਕੋਈ ਲੰਘਿਆ ਟਾਈਮ ਹੈ, ਸੰਸਾਰ ਬੈਂਕ ਦੀ ਇੱਕ ਪਾਲਿਸੀ ਕਹਿੰਦੀ ਹੈ ਕਿ ਪਾਣੀ, ਪੀਣ ਵਾਲਾ ਪਾਣੀ, ਖੇਤਾਂ 'ਚ ਵਰਤਣ ਵਾਲਾ ਪਾਣੀ, ਨਹਾਉਣ ਵਾਲਾ ਪਾਣੀ ਤੇ ਆਮ ਲੋਕਾਂ ਦੇ ਵਰਤਣ ਵਾਲਾ ਪਾਣੀ ਫ੍ਰੀ ਦੇਣ ਵਾਲੀ ਚੀਜ਼ ਨਹੀਂ ਹੈ। ਇਹ ਵੇਚੀ ਜਾਵੇ। ਇਹ ਗੰਦੇ ਪਾਣੀ ਨੂੰ ਸਾਫ਼ ਕਰਨ ਦਾ ਠੇਕਾ ਵੀ ਕੰਪਨੀਆਂ ਕੋਲੇ ਹੋਵੇ, ਵੇਚਣਗੀਆਂ ਵੀ ਉਹ, ਸਾਫ਼ ਵੀ ਉਹ ਕਰਨਗੀਆਂ। ਜੇ ਉਹਨਾਂ ਨੂੰ ਇਸ ਸਾਰੇ ਕੰਮ ਦੇ ਵਿੱਚ ਕੋਈ ਅੜਿੱਕਾ ਹੁੰਦਾ ਹੈ ਤਾਂ ਸੰਬੰਧਿਤ ਸਰਕਾਰ ਉਹਨਾਂ ਕੰਪਨੀਆਂ ਦੇ ਘਾਟੇ ਦੀ ਪੂਰਤੀ ਕਰੂਗੀ। ਇਹ ਇਹਨਾਂ ਦੀ ਪਾਲਿਸੀ ਦਾ ਹਿੱਸਾ ਹੈ ਭਰਾ। ਯਾਨੀ ਪਾਣੀ ਵੀ ਜਾਣਾ ਹੈ, ਵਿੱਦਿਆ ਵੀ ਜਾਣੀ ਹੈ, ਸਿਹਤ ਸਹੂਲਤਾਂ ਵੀ ਜਾਣੀਆਂ ਨੇ ਤੇ ਬਿਜਲੀ ਵੀ ਜਾਣੀ ਹੈ। ਰੇਲਵੇ ਚਲੇ ਗਏ, ਬੰਦਰਗਾਹਾਂ ਚਲੀਆਂ ਗਈਆਂ, ਬੱਸ ਅੱਡੇ ਚਲੇ ਗਏ ਬਾਈ, ਹਵਾਈ ਅੱਡੇ ਚਲੇ ਗਏ, ਰੁਜ਼ਗਾਰ ਵੀ ਚਲਾ ਗਿਆ। ਤੇ ਇਹ ਸਾਰੇ ਤੋਂ ਬਾਅਦ ਪੰਜਾਬ ਦੇ ਲੋਕੋ, ਇਹ ਗੱਲਾਂ ਤੁਹਾਡੇ ਕੋਲੋਂ ਬਰਦਾਸ਼ਤ ਨਹੀਂ ਹੋਣੀਆਂ। ਉਪਜਾਊ ਜ਼ਮੀਨਾਂ ਵੀ ਨੱਪਣ ਦੀ ਤਿਆਰੀ ਹੈ। ਮੰਡੀਆਂ ਨੂੰ ਨਿੱਜੀਕਰਨ ਹੱਥਾਂ 'ਚ ਦੇਣ ਦੀ ਜਿਹੜਾ ਪਾਲਿਸੀ ਸੀ ਤਿੰਨ ਕਾਨੂੰਨਾਂ ਦੀ, ਉਹ ਇਹ ਸੀ ਕਿ ਸਰਕਾਰੀ ਗੋਦਾਮ ਬੰਦ ਕਰੋ, ਸਰਕਾਰੀ ਸਟੋਰ ਬੰਦ ਕਰੋ, ਸਰਕਾਰੀ ਖਰੀਦ ਬੰਦ ਕਰੋ। ਜਨਤਕ ਵੰਡ ਪ੍ਰਣਾਲੀ ਜਿਹਦਾ ਲਾਹਾ 80 ਕਰੋੜ ਲੋਕ ਲੈਂਦੇ ਨੇ, ਇਹ ਜਨਤਕ ਵੰਡ ਪ੍ਰਣਾਲੀ ਦੀ ਸਹੂਲਤ ਖਤਮ ਕਰੋ। ਆਹ ਸਾਰੀਆਂ ਗੱਲਾਂ ਦਾ ਭਰਾਵੋ, ਇਹ ਨਿੱਜੀਕਰਨ ਨਾਲ ਜੁੜੀਆਂ ਹੋਈਆਂ ਨੇ। ਇਸ ਕਰਕੇ ਜਿਹੜਾ ਤੁਸੀਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਏ ਹੋ, ਮੈਂ ਲਾਸਟ ਦੇ ਵਿੱਚ ਇੱਕ ਸ਼ਬਦ ਹੀ ਕਹਿਣਾ ਹੈ ਕਿ ਤੁਸੀਂ ਇਹ ਤੋਂ ਬਾਅਦ ਇੱਥੋਂ ਚੱਲ ਕੇ ਬਰਨਾਲੇ ਚੌਂਕ ਤੱਕ, ਇੱਥੋਂ ਸਿਰਫ 4 ਕਿੱਲੇ ਬਣਦਾ ਹੈ। ਤੁਸੀਂ ਸਾਰਿਆਂ ਨੇ ਮੁਜ਼ਾਹਰੇ ਦੇ ਵਿੱਚ ਹਾਜ਼ਰੀ ਲਵਾਉਣੀ ਹੈ ਤੇ ਉੱਥੇ ਆਪਣੇ ਇੱਕ ਬੁਲਾਰੇ ਨੇ 5-4 ਮਿੰਟ ਲਾਉਣੇ ਹੈ ਤੇ ਉੱਥੋਂ ਬਾਅਦ ਇਹਦੀ ਸਮਾਪਤੀ ਹੋਊ। ਤੁਹਾਡਾ ਸਾਰਿਆਂ ਦਾ, ਜਿਹੜੀਆਂ ਜਥੇਬੰਦੀਆਂ ਆਈਆਂ ਨੇ, ਸਾਡੇ ਟੋਲ ਪਲਾਜ਼ੇ ਵਾਲੇ ਸਾਥੀ ਆਏ ਨੇ, ਯੂਨੀਵਰਸਿਟੀ ਵਾਲੇ ਸਾਥੀ ਆਏ ਨੇ ਤੇ ਪੈਪਸੀ ਵਾਲੇ ਆਏ ਨੇ, ਉਹਨਾਂ ਸਾਰਿਆਂ ਦਾ ਮੈਂ ਸਟੇਜ ਵੱਲੋਂ ਧੰਨਵਾਦ ਕਰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਸਾਈਡ ਆਪਾਂ ਸਾਰਿਆਂ ਨੇ ਇੱਥੋਂ ਨਾਅਰੇ ਲਾਉਂਦੇ ਮੁਜ਼ਾਹਰੇ ਦੇ ਰੂਪ ਦੇ ਵਿੱਚ ਜਾਣਾ। ਆਜੋ।